ਵੱਡੇ ਬ੍ਰਦਰ ਮੇਰੇ ਪੰਜਾਬ ਪੁਲਿਸ 'ਚ ਨੇ, ਤਾਂ ਉਹਨਾਂ ਨੂੰ ਇੰਸਟਾਗ੍ਰਾਮ ਦੇ ਜ਼ਰੀਏ ਹੀ ਕੁੜੀ ਮਿਲੀ ਸੀਗੀ, ਜਿਸ ਦੀ ਆਈਡੀ ਸੀਗੀ ਮਨਪ੍ਰੀਤ ਕੌਰ ਗਰੇਵਾਲ, ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੀ ਸੀਗੀ। ਚਲੋ ਬ੍ਰਦਰ ਨਾਲ ਐਡ ਹੋ ਗਈ ਜੀ, ਗੱਲਬਾਤ ਹੋਣ ਲੱਗ ਗਈ। ਚਲੋ ਇੱਕੋ ਮੁਲਾਜ਼ਮ ਹੈ ਨਾ। ਤਾਂ ਸਰ ਗੱਲਬਾਤ ਹੋਣ ਤੋਂ ਬਾਅਦ ਕੁਝ ਦਿਨ ਬੀਤੇ, ਬ੍ਰਦਰ ਨੂੰ ਕਿਤੇ ਕਾਲ ਆਈ ਹੈ। ਬ੍ਰਦਰ ਮੋਹਾਲੀ ਸੀਗੇ, ਇਹ ਵੀ ਕੁੜੀ ਮੋਹਾਲੀ ਸੀਗੀ। ਕਹਿੰਦੀ ਮੈਂ ਡਾਕ ਫੜਾਉਣ ਆਈ ਹੋਈ ਹਾਂ ਇੱਥੇ। ਤਾਂ ਉਸ ਤੋਂ ਬਾਅਦ ਸਰ ਕੀ ਹੋਇਆ ਜੀ, ਗੱਲਬਾਤ ਹੋ ਗਈ ਵੀ ਸਰ ਤੁਸੀਂ ਪਟਿਆਲੇ ਜਾਣਾ। ਬ੍ਰਦਰ ਨੇ ਦੱਸਿਆ ਹਾਂਜੀ ਮੈਂ ਜਾ ਰਿਹਾ ਪਟਿਆਲੇ। ਤਾਂ ਮੈਨੂੰ ਇਹਨੇ ਕਿਹਾ ਵੀ ਮਤਲਬ ਮੈਨੂੰ ਪਟਿਆਲਾ ਛੱਡ ਦਿਓ ਤੁਸੀਂ, ਮੈਂ ਉੱਥੋਂ ਬੱਸ ਫੜ ਕੇ ਨਿਕਲ ਜੂੰਗੀ ਆਪਣੀ। ਤਾਂ ਇੱਕ ਮਹਿਕਮੇ ਦੇ ਸੀ ਦੋਨੋਂ। ਬ੍ਰਦਰ ਨੇ ਕਿਹਾ ਕੋਈ ਗੱਲ ਨਹੀਂ, ਆ ਜਾਓ, ਮੈਂ ਤੈਨੂੰ ਛੱਡ ਦਾਂਗਾ। ਚਲੋ ਆਂਦੇ ਆਂਦਿਆਂ ਗੱਡੀ ਦੇ ਵਿੱਚ ਗੱਲਬਾਤ ਹੋਈ ਜੀ। ਜਦੋਂ ਪੁੱਛਿਆ ਤਾਂ ਇਹਨੇ ਦੱਸਿਆ ਵੀ ਨਹੀਂ, ਮੈਂ ਮੈਰਿਜ ਨਹੀਂ ਕਰਵਾਈ, ਦੋ ਤਿੰਨ ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮੈਂ ਸੋਚਿਆ ਮੈਂ ਮੈਰਿਜ ਕਰਵਾਉਣੀ ਨਹੀਂ ਹੈਗੀ। ਤਾਂ ਬ੍ਰਦਰ ਨੇ ਕਿਹਾ ਵੀ ਏਡੀ ਲੰਬੀ ਜ਼ਿੰਦਗੀ ਏਦਾਂ ਨਹੀਂ ਨਿਕਲਦੀ ਹੈਗੀ, ਤੇ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡਾ ਰਿਸ਼ਤਾ ਕਰਵਾ ਦੇਣਾ। ਤਾਂ ਇਹਨੇ ਕਿਹਾ ਕੋਈ ਗੱਲ ਨਹੀਂ ਵੀਰੇ, ਮੈਂ ਤੁਹਾਨੂੰ ਸੋਚ ਕੇ ਦੱਸਾਂਗੀ। ਕੁਛ ਦਿਨ ਬੀਤੇ ਤਾਂ ਇਹਦਾ ਮੈਸੇਜ ਆਇਆ ਵੀ ਤੁਸੀਂ ਇੱਦਾਂ ਉਦੋਂ ਕਿਸੇ ਰਿਸ਼ਤੇ ਦਾ ਜ਼ਿਕਰ ਕਰਦੇ ਸੀਗੇ। ਬ੍ਰਦਰ ਨੇ ਕਿਹਾ ਵੀ ਹਾਂ, ਮੇਰਾ ਭਰਾ ਹੈਗਾ ਛੋਟਾ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦੇ ਨਾਲ ਗੱਲ ਕਰ ਲੈਂਦਾ, ਤਾਂ ਮੈਂ ਤੁਹਾਨੂੰ ਆਈਡੀ ਸੈਂਡ ਕਰ ਦਿੰਦਾ ਬ੍ਰਦਰ ਦੀ, ਤੁਸੀਂ ਗੱਲਬਾਤ ਕਰਕੇ ਦੇਖ ਲਓ, ਜੇ ਤੁਹਾਨੂੰ ਸਹੀ ਲੱਗੇਗਾ ਤਾਂ ਆਪਾਂ ਅੱਗੇ ਗੱਲ ਤੋਰ ਲਾਂਗੇ। ਤਾਂ ਬ੍ਰਦਰ ਨੇ ਮੇਰੀ ਆਈਡੀ ਸ਼ੇਅਰ ਕਰਤੀ ਇਹਨਾਂ ਨੂੰ, ਸਾਡੀ ਗੱਲਬਾਤ ਹੋਣ ਲੱਗ ਗਈ ਜੀ ਇੰਸਟਾ 'ਤੇ। ਕੁਛ ਦਿਨ ਸਾਡੀ ਗੱਲਬਾਤ ਹੋਈ, ਉਸ ਤੋਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ ਜੀ। ਗੱਲਬਾਤ ਚੱਲਦੀ ਰਹੀ ਜੀ ਕੰਟੀਨਿਊ, ਮਹੀਨਾ ਦੋ ਮਹੀਨੇ ਨਿਕਲ ਗਈ ਸਾਡੀ ਗੱਲਬਾਤ ਨੂੰ, ਇੱਦਾਂ ਗੱਲ ਚੱਲਦੀ ਰਹੀ। ਤਾਂ ਉਸ ਤੋਂ ਬਾਅਦ ਇਹ ਆਂਹਦੀ ਆਪਾਂ ਮਿਲਦੇ ਹਾਂ, ਮਿਲ ਕੇ ਗੱਲਬਾਤ ਕਰਦੇ ਹਾਂ, ਤਾਂ ਕਿ ਆਪਾਂ ਅੰਗੇਜਮੈਂਟ ਹੀ ਕਿਉਂ ਨਾ ਕਰਵਾ ਲਈਏ। ਤਾਂ ਮੈਂ ਇਹਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਂ ਘਰੇ ਤਾਂ ਗੱਲ ਕੀਤੀ ਹੋਈ ਮੰਮੀ ਪਾਪਾ ਨਾਲ। ਮੰਮੀ ਪਾਪਾ ਮੇਰੇ ਉਦੋਂ ਆਸਟ੍ਰੇਲੀਆ ਤੋਂ ਆਏ ਹੋਏ ਸੀਗੇ, ਉਹਨਾਂ ਨੇ ਵਾਪਸ ਜਾਣਾ ਸੀਗਾ। ਉਹ ਕਹਿੰਦੇ ਵੀ ਚੱਲ ਆਪਾਂ ਦੀਪ ਦਾ ਵਿਆਹ ਕਰਕੇ ਚੱਲ ਜਾਂਗੇ। ਤਾਂ ਮੈਂ ਇਹਨੂੰ ਕਿਹਾ ਤੁਸੀਂ ਘਰੇ ਆ ਜਾਓ ਤੇ ਆਪਾਂ ਕੋਈ ਗੱਲ ਨਹੀਂ, ਘਰੇ ਬਹਿ ਕੇ ਗੱਲ ਕਰ ਲੈਂਦੇ ਹਾਂ। ਇਹ ਕੁੜੀ ਪਟਿਆਲੇ ਆਉਂਦੀ ਹੈ, ਮਨਪ੍ਰੀਤ ਕੌਰ ਗਰੇਵਾਲ ਉਰਫ ਇਕਬਾਲ ਕੌਰ। ਤਾਂ ਮੈਂ ਇਹਨੂੰ ਲੈ ਕੇ ਆਉਂਦਾ ਜੀ ਆਪਣੇ ਘਰੇ। ਚਲੋ ਘਰੇ ਆ ਗਈ ਤਾਂ ਕਹਿੰਦੇ ਵੀ ਆਪਾਂ ਅੰਗੇਜਮੈਂਟ ਕਰ ਲਈਏ। ਤਾਂ ਮੰਮੀ ਪਾਪਾ ਨੇ ਕਿਹਾ ਵੀ ਅੰਗੇਜਮੈਂਟ ਲਈ ਤੂੰ ਆਪਣੇ ਮੰਮੀ ਪਾਪਾ ਨੂੰ ਤਾਂ ਬੁਲਾ, ਕੱਲ੍ਹ ਨੂੰ ਬੁਲਾ ਲਓ ਪਟਿਆਲੇ ਦਾ, ਆਪਾਂ ਕਰ ਲੈਂਦੇ ਹਾਂ। ਇਹਨੇ ਕਿਹਾ ਵੀ ਨਹੀਂ, ਮੰਮੀ ਪਾਪਾ ਇੰਨੀ ਦੂਰ ਕਿੱਥੇ ਆਉਣਗੇ, ਤਾਂ ਕੋਈ ਗੱਲ ਨਹੀਂ, ਮੇਰੇ ਤੇ ਤੁਹਾਨੂੰ ਕੋਈ ਡਾਊਟ ਹੈ ਕਿ ਮੈਂ ਪੁਲਿਸ ਮੁਲਾਜ਼ਮ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕਿ ਆਪਾਂ ਮੰਮੀ ਪਾਪਾ ਨੂੰ ਫਿਰ ਮਿਲ ਲਾਂਗੇ।
ਵਰਦੀ?
ਚਲੋ ਹਾਂਜੀ, ਵਰਦੀ ਜੀ ਸੀਗੀ। ਤਾਂ ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਵੀ ਸ਼ਗਨਾਂ ਦਾ ਸਮਾਨ ਲਿਆਂਦਾ, ਜੋ ਵੀ ਹੁੰਦੇ, ਫੁਲਕਾਰੀ ਹੋ ਗਈ ਜੀ, ਇੱਕ ਮੁੰਦੀ ਸੀਗੀ, ਜੋ ਵੀ ਸ਼ਗਨ ਪਾਇਆ, ਇਕਵੰਜਾ ਸੌ ਸ਼ਗਨ ਸੀਗਾ, ਜੋ ਵੀ ਰੀਤੀ ਰਿਵਾਜ ਸਰ ਹੁੰਦੇ ਆ, ਹਾਂਜੀ, ਉਹ ਅਸੀਂ ਕੀਤੇ ਜੀ ਸਾਰੇ। ਉਸ ਤੋਂ ਬਾਅਦ ਚਲੋ ਅੰਗੇਜਮੈਂਟ ਹੋ ਗਈ, ਤਾਂ ਥੋੜਾ ਟਾਈਮ ਨਿਕਲਿਆ, ਘਰਦਿਆਂ ਨੇ ਵੀ ਗੱਲ ਕਰਾਓ ਪਹਿਲਾਂ ਘਰਦਿਆਂ ਨਾਲ ਕਿਸੇ ਨਾਲ। ਇਹ ਘਰੇ ਗਈ, ਮੈਂ ਕਰਵਾਨੀ ਆ ਗੱਲ। ਉਸ ਤੋਂ ਬਾਅਦ ਇਹਨੇ ਕਿਹਾ ਵੀ ਵੇਟ ਕਰੋ ਥੋੜੀ ਦੇਰ, ਭਾਬੀ ਠੀਕ ਨਹੀਂ ਹੈਗੇ, ਮੈਂ ਕਰਵਾਨੀ ਆ ਗੱਲ। ਰਾਤ ਨਿਕਲੀ, ਭਾਬੀ ਦੀ ਡੈਥ ਹੋ ਗਈ। ਕਹਿੰਦੀ ਭਾਬੀ ਡੈਥ ਹੋ ਗਈ ਹੈ, ਸਾਡੇ ਘਰੇ ਤਾਂ ਇੱਦਾਂ ਰੋ ਰੋ ਬੁਰਾ ਹਾਲ ਹੈ। ਅਸੀਂ ਸੋਚਿਆ ਵੀ ਚਲੋ ਸ਼ਗਨਾਂ ਦਾ ਕੰਮ ਹੈ, ਗੱਲ ਕਰਦੇ ਚੰਗੇ ਵੀ ਨਹੀਂ ਲੱਗਦੇ। ਸਰ ਕੁਝ ਦਿਨ ਬੀਤ ਗਏ, ਫਿਰ ਇਹਨੇ ਆਪਣੇ ਜਿਹੜਾ ਇੱਕ ਬ੍ਰਦਰ ਦਾ, ਇੱਕ ਬ੍ਰਦਰ ਦੀ ਇਹਨੇ ਦੱਸਿਆ ਸੀਗਾ ਡੈਥ ਹੋ ਗਈ, ਪੁਲਿਸ ਮੁਲਾਜ਼ਮ ਸੀ। ਇੱਕ ਜਿਹੜਾ ਹੈਗਾ ਸੀ ਘਰ, ਉਹਦੇ ਸਾਲੇ ਦੀ ਵੀ ਡੈਥ ਕਰਤੀ ਜੀ, ਕਿ ਉਹਦੇ ਸਾਲੇ ਦੀ ਡੈਥ ਹੋ ਗਈ ਆ। ਇਦਾਂ ਹੀ ਕਰਦੇ ਕਰਾਂਦੇ ਜੀ, ਕਦੀ ਦੋ ਤਿੰਨ, ਕਦੀ ਫਿਰ ਤਾਈ ਮਾਰਤੀ ਜੀ, ਕਦੀ ਫਿਰ ਤਾਈ ਦਾ ਮੁੰਡਾ ਮਾਰਤਾ ਜੀ। ਜਦੋਂ ਮੇਰੇ ਘਰਦਿਆਂ ਨੇ ਕਹਿਣਾ ਵੀ ਅਸੀਂ ਉੱਥੇ ਆ ਰਹੇ ਹਾਂ, ਨਹੀਂ ਤੁਸੀਂ ਹਜੇ ਨਹੀਂ ਆਉਣਾ, ਇਹ ਹਾਂ ਬਹਾਨੇ। ਤਾਂ ਇਦਾਂ ਹੀ ਕਰਦੇ ਕਰਦੇ ਹੀ ਅੱਠ ਨੌ ਜੀ ਮਾਰਤੇ ਜੀ। ਚਲੋ ਉਸ ਤੋਂ ਬਾਅਦ ਇਹਨੇ ਨਾ ਆਪਣੇ ਬ੍ਰਦਰ ਨਾਲ ਗੱਲ ਕਰਵਾਈ। ਬ੍ਰਦਰ ਨੇ ਕਿਹਾ ਵੀ, ਕਹਿੰਦੀ ਹਾਂ, ਪਹਿਲਾਂ ਤਾਂ ਬ੍ਰਦਰ ਮੰਨਦੇ ਨਹੀਂ ਸੀ, ਬ੍ਰਦਰ ਮੰਨ ਗਏ ਤੇ ਇੱਕ ਮਈ ਦਾ ਬ੍ਰਦਰ ਵਿਆਹ ਨੂੰ ਕਹਿ ਰਿਹਾ। ਉਸ ਤੋਂ ਬਾਅਦ ਜਿਹੜੀ ਇਹਦੀ ਭਾਬੀ ਦੀ ਡੈਥ ਹੋਈ ਸੀ, ਕਹਿੰਦੇ ਵੀ ਬ੍ਰਦਰ ਦੀ ਵੀ ਮੈਰਿਜ ਕਰਨੀ, ਫਿਰ ਬ੍ਰਦਰ ਨੂੰ ਰੋਟੀ ਕੌਣ ਦਊਗਾ ਬਣਾ ਕੇ। ਉਹਦੀ ਵੀ ਇੱਕ ਮਤਲਬ ਕਹਿੰਦੀ ਵੀ ਮਤਲਬ ਮੇਰੇ ਨਾਲ ਹੀ ਕੁੜੀ ਡਿਊਟੀ ਕਰਦੀ ਹੈ, ਰੂਪ ਨਾਮ ਹੈ ਕੁੜੀ ਦਾ। ਮੇਰੀ ਇੱਕ ਵਾਰ, ਇੱਕ ਜਾਂ ਦੋ ਵਾਰੀ ਗੱਲ ਹੋਈ ਉਹਨਾਂ ਨਾਲ, ਰੂਪ ਨਾਲ, ਤੇ ਕਿ ਇਹਦਾ ਰੂਪ ਨਾਲ ਮੈਰਿਜ ਕਰਨੀ ਆ। ਕਹਿੰਦੀ ਵੀ ਇਹਦਾ ਸਤਾਈ ਤਰੀਕ ਦੀ ਮੈਰਿਜ ਕਰਨੀ ਜਿੰਦੇ 'ਚ ਕਰਨੀ ਕਿ ਇੱਕ ਤਰੀਕ ਦੀ ਆਪਾਂ ਕਰ ਲਾਂਗੇ ਤੇ ਸਤਾਈ ਦੀ ਆਪਾਂ ਬ੍ਰਦਰ ਦੀ ਕਰ ਲਾਂਗੇ। ਆਪਾਂ ਕਿਹਾ ਕੋਈ ਗੱਲ ਨਹੀਂ। ਤਾਂ ਮੈਨੂੰ ਆਖਦੇ ਵੀ ਆਪਾਂ ਪ੍ਰੀ ਵੈਡਿੰਗ ਕਰ ਲਈਏ, ਬ੍ਰਦਰ ਕਹਿ ਰਿਹਾ ਪ੍ਰੀ ਵੈਡਿੰਗ ਨੂੰ। ਮੈਂ ਕੋਈ ਗੱਲ ਨਹੀਂ ਜੀ, ਕਰ ਲੈਂਦਾ। ਮੈਂ ਆਪਣੇ ਬ੍ਰਦਰ ਨਾਲ ਸਲਾਹ ਕੀਤੀ ਤਾਂ ਅਸੀਂ ਛੱਬੀ ਤਰੀਕ ਦੀ ਨਾ ਪ੍ਰੀ ਵੈਡਿੰਗ ਰੱਖ ਲਈ, ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ, ਨਾਭੇ ਹਵੇਲੀ 'ਚ ਅਸੀਂ ਬੁੱਕ ਕਰ ਲਿਆ ਸਾਰਾ ਕੁਝ। ਤਾਂ ਸਵੇਰੇ ਜਦੋਂ ਅਸੀਂ ਇੱਥੋਂ ਚੱਲਣ ਲੱਗੇ ਤਾਂ ਬ੍ਰਦਰ ਨੇ ਮੈਨੂੰ ਕਿਹਾ, ਕਹਿੰਦਾ ਵੀ ਪੁੱਛੋ ਚੱਲ ਪਏ ਨੇ ਉੱਥੋਂ ਕਿ ਨਹੀਂ ਫਾਜ਼ਿਲਕਾ ਤੋਂ। ਮੈਂ ਫੋਨ ਕਰਿਆ ਵੀ ਕਹਿੰਦੀ ਵੀ ਰੁਕ ਜਾਓ ਥੋੜਾ ਟਾਈਮ, ਬ੍ਰਦਰ ਦੀ ਤਬੀਅਤ ਸਹੀ ਨਹੀਂ ਹੈਗੀ, ਉਹਦਾ ਬੀਪੀ ਬੜਾ ਵਧਿਆ ਹੋਇਆ ਤੇ ਅੱਜ ਦਾ ਆਪਾਂ ਕੈਂਸਲ ਹੀ ਰੱਖਦੇ ਹਾਂ, ਕੱਲ ਨੂੰ ਕਰ ਲਾਂਗੇ ਆਪਾਂ। ਆਪਾਂ ਕਿਹਾ ਜੀ ਕੋਈ ਗੱਲ ਨਹੀਂ। ਦਿਨ ਨਿਕਲ ਗਿਆ ਜੀ, ਮੈਂ ਸਿਰ ਸਿਰ ਕਾਲ ਕਰੀ ਸੀ, ਦੋ ਵਜੇ ਦਾ ਮੈਨੂੰ ਮੈਸੇਜ ਆਇਆ ਰੋਂਦੀ ਦਾ ਵੀ ਬ੍ਰਦਰ ਦੀ ਵੀ ਡੈਥ ਹੋ ਗਈ ਹੈ। ਫਿਰ ਸਾਨੂੰ ਨਾ ਬ੍ਰਦਰ ਨੂੰ ਸ਼ੱਕ ਹੋ ਗਿਆ ਕਿ ਵੀ ਇੰਨੀਆਂ ਮੌਤਾਂ। ਇਹਨੇ ਪਹਿਲਾਂ ਕਿਹਾ ਵੀ ਸਾਡੇ ਨਾ ਘਰੇ ਕੋਈ ਜਗ੍ਹਾ ਹੈ ਕਿਸੇ ਪੀਰ ਦੀ, ਇਹ ਸਾਡੇ ਘਰ ਦੇ ਨੇ ਕੋਈ ਉਲੰਘਣਾ ਕੀਤੀ ਹੋਈ ਹੈ ਤਾਂ ਤਾਂ ਇਹਦੇ ਕਰਕੇ ਮਤਲਬ ਡੈਥਾਂ ਹੋ ਰਹੀਆਂ ਸਾਡੇ ਘਰੇ। ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਇੱਕ ਮੁਲਾਜ਼ਮ ਨੂੰ ਫੋਨ ਕੀਤਾ। ਅਗਲੇ ਦਿਨ ਸਵੇਰੇ ਹੀ ਇੱਥੋਂ ਚਾਰ ਵਜੇ ਨਿਕਲ ਗਏ ਜੀ। ਇਹਨਾਂ ਨੇ ਬਠਿੰਡੇ ਪਹੁੰਚ ਕੇ ਮੈਨੂੰ ਫੋਨ ਕੀਤਾ, ਸੱਤ ਕੇ ਅੱਠ ਵਜੇ ਦਾ ਟਾਈਮ ਸੀ, ਕਿ ਕੁੜੀ ਦੇ ਘਰ ਦੀ ਲੋਕੇਸ਼ਨ ਮੰਗਵਾ। ਮੈਂ ਕੁੜੀ ਨੂੰ ਫੋਨ ਕੀਤਾ, ਮੈਂ ਵੀ ਮਨਪ੍ਰੀਤ, ਲੱਕੀ ਵੀਰਾ ਉੱਥੇ ਖੜਾ ਹੋਇਆ ਬਠਿੰਡੇ, ਤਾਂ ਆਪਣੇ ਘਰ ਦੀ ਲੋਕੇਸ਼ਨ ਸੈਂਡ ਕਰ ਦਿਓ। ਇਹ ਕਹਿੰਦੀ ਨਹੀਂ, ਮਤਲਬ ਘਰ ਦੇ ਮਨਾ ਕਰ ਰਹੇ ਨੇ ਵੀ ਸਾਹਾ ਵਧਿਆ ਹੋਇਆ, ਤਿੰਨ ਚਾਰ ਦਿਨ ਵਿਆਹ ਅੱਗੇ ਰਹਿ ਗਏ, ਵੀ ਕੱਚੀ ਰਿਸ਼ਤੇਦਾਰੀ ਹੈ, ਹਜੇ ਨਹੀਂ ਆਉਣਾ, ਤੇ ਕੋਈ ਗੱਲ ਨਹੀਂ ਆਪਾਂ ਵਿਆਹ ਅੱਗੇ ਪਾ ਦਾਂਗੇ, ਉਹ ਇੱਥੇ ਨਾ ਆਉਣ। ਮੈਂ ਚਲੋ ਫਿਰ ਤੁਹਾਡਾ ਬੈਲਟ ਨੰਬਰ ਤਾਂ ਦੱਸੋ ਕੀ ਹੈ। ਇਹਨੇ ਬੈਲਟ ਨੰਬਰ ਵੀ ਨਹੀਂ ਦੱਸਿਆ। ਬੈਲਟ ਨੰਬਰ ਸਾਰੇ ਕਿੱਦਾਂ ਦੱਸਦੀ ਜੀ, ਕਿਉਂਕਿ ਟੋਟਲੀ ਫੇਕ ਸੀ, ਜਾਲੀ ਵਰਦੀ ਪਾਈ ਫਿਰਦੀ ਸੀ। ਔਰ ਇਹਦੇ ਨਾਲ ਬਹੁਤ ਸਾਰੇ ਮੁਲਾਜ਼ਮ ਜਿਹੜੇ ਇਹਦਾ ਸਾਥ ਦੇ ਰਹੇ, ਉਹਨਾਂ ਦੀ ਪੂਰੀ ਗੈਂਗ ਹੀ ਹੈ ਇੱਕ, ਜਿਹੜੇ ਨੂੰ ਇਹ ਆਪਣਾ ਬ੍ਰਦਰ ਦੱਸਦੀ ਸੀ, ਜਿਹਦੀ ਲਾਸਟ ਟਾਈਮ ਇਹਨੇ ਡੈਥ ਕੀਤੀ ਹੈ, ਉਹ ਵੀ ਜਾਨੀ ਪੁਲਿਸ ਮੁਲਾਜ਼ਮ ਹੈ ਮੁੰਡਾ ਇੱਕ। ਹਾਂਜੀ, ਉਹ ਜਿਉਂਦਾ ਹੈ ਜੀ।
ਉਹ ਯਾਨੀ ਕਿ ਇਹਦਾ ਬ੍ਰਦਰ ਰੀਅਲ 'ਚ ਹੈ ਨਹੀਂ, ਉਹ ਪੁਲਿਸ ਮੁਲਾਜ਼ਮ ਹੀ ਹੈ ਮੁੰਡਾ, ਔਰ ਉਹ ਬਟ ਇਹਦਾ ਸਾਥ ਦੇ ਰਿਹਾ ਪੂਰਾ। ਇੱਕ ਅਬੋਹਰ ਤੋਂ ਕੁੜੀ ਸੀਗੀ, ਇੱਕ ਮੋਗੇ ਤੋਂ ਜਿਹੜੀ ਆਪਣੀ ਸਿਸਟਰ ਦੱਸਦੀ ਸੀ ਛੋਟੀ, ਔਰ ਇੱਕ ਆਪਣਾ ਮੋਹਾਲੀ ਪੁਲਿਸ ਵਾਲੀ ਸੀ ਕੁੜੀ ਅਮਨ ਅਮਨ। ਤੇ ਉਸ ਤੋਂ ਇਲਾਵਾ ਇੱਕ ਦੋ ਮੁਲਾਜ਼ਮ ਮੈਨੂੰ ਹੋਰ ਮਿਲੇ ਨੇ ਜੀ, ਮੈਂ ਉਹਨਾਂ ਨੂੰ ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਉਹ ਜਦੋਂ ਇਹ ਸਾਰਾ ਕੁਝ ਆਪੇ ਦੱਸ ਦੇਗੀ, ਕਿਉਂਕਿ ਇਹਨਾਂ ਦੀ ਤਾਂ ਇੱਕ ਗੈਂਗ ਬਣੀ ਹੋਈ ਸੀ ਸਾਰਿਆਂ ਦੀ। ਚਲੋ ਜੀ, ਬ੍ਰਦਰ ਹੁਣਾਂ ਨੇ ਲੋਕੇਸ਼ਨ ਕਢਾਈ ਨੰਬਰ ਦੀ, ਜਦੋਂ ਇਹਨੇ ਕੁਛ ਨਾ ਦੱਸਿਆ ਤਾਂ ਲੋਕੇਸ਼ਨ ਸਿੱਧੀ ਇਹਦੇ ਘਰ ਦੀ ਨਿਕਲੀ ਜੀ। ਸਾਨੂੰ ਕੁਛ ਨਾਮ ਹੋਰ ਦੱਸਿਆ ਸੀ ਪਿੰਡ ਦਾ, ਜਿਹੜਾ ਅਸੀਂ ਕਾਰਡ ਦੇ ਵਿੱਚ ਕੁਛ ਹੋਰ ਲਿਖਾਇਆ ਸੀ, ਤਾਂ ਲੋਕੇਸ਼ਨ ਦੇ ਵਿੱਚ ਕੁਛ ਹੋਰ ਹੀ ਨਿਕਲਿਆ। ਉਹ ਤਾਂ ਜਦੋਂ ਅਸੀਂ ਬ੍ਰਦਰ ਉੱਥੇ ਪਹੁੰਚਿਆ, ਉਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਜੀ। ਜਦੋਂ ਉੱਥੇ ਇੱਕ ਇਹਦਾ ਘਰ ਵਾਲਾ ਹੀ ਮਿਲਿਆ ਬ੍ਰਦਰ ਨੂੰ ਬਾਹਰ। ਬ੍ਰਦਰ ਨੇ ਪੁੱਛਿਆ ਵੀ ਇਦਾਂ ਇਹ ਨੰਬਰ ਦੀ ਅਸੀਂ ਕੋਈ ਇਨਕੁਆਇਰੀ ਕੱਢਣ ਆਏ ਆ। ਉਹਨੇ ਕਿਹਾ ਮੇਰੀ ਵਾਈਫ ਦਾ ਨੰਬਰ ਹੈ। ਉਹ ਕਹਿੰਦਾ ਘਰੇ ਆ ਜਾਓ ਤੁਸੀਂ। ਅੰਦਰ ਜਾ ਕੇ ਇਹਨੇ ਆਵਾਜ਼ ਮਾਰੀ ਇਕਬਾਲ ਕੌਰ, ਉਹ ਬਾਹਰ ਆ ਗਈ ਜੀ। ਸਾਨੂੰ ਤਾਂ ਮਨਪ੍ਰੀਤ ਕੌਰ ਗਰੇਵਾਲ ਨਾਮ ਦੱਸਿਆ ਹੋਇਆ ਸੀ। ਤਾਂ ਬਸ ਉਹਨੇ ਦੱਸਿਆ ਤਾਂ ਮੇਰੀ ਵਾਈਫ ਹੈ, ਆ ਮੇਰੀ ਗੁੜੀਆ ਹੈ। ਜਿਹੜੇ ਭਰਾ ਦੇ ਗੁੜੀਆ ਨੂੰ ਕਹਿੰਦੀ ਸੀ ਮੇਰੀ ਭਤੀਜੀ, ਉਹ ਇਹਦੀ ਗੁੜੀਆ ਸੀਗੀ ਜੀ, ਸੋਲਾਂ ਕਿ ਸਤਾਰਾਂ ਸਾਲ ਦੀ।
ਸਾਰਾ ਜਾਲੀ ਨੰਬਰ ਹੈ।
ਸਾਰਾ ਕੁਝ ਜਾਲੀ ਸੀਗਾ, ਟੋਟਲੀ ਫੇਕ ਸੀਗਾ। ਇੱਕ ਇਹਦਾ ਬੇਟਾ ਚੌਦਾਂ ਸਾਲ ਦਾ।
ਬਾਈ ਜੀ, ਮੋਟਿਵ ਕੀ ਲੱਗਦਾ ਹੈਗਾ ਕਿ ਕਿਉਂ ਉਹਨੇ ਇੰਨਾ ਧੋਖਾ ਕਰਿਆ ਤੁਹਾਡੇ ਨਾਲ?
ਸਰ, ਉਹ ਸਾਨੂੰ ਲੁੱਟਣਾ ਹੀ ਚਾਹੁੰਦੀ ਸੀ। ਇਹਨਾਂ ਦਾ ਸਾਡਾ ਪਹਿਲਾਂ ਹੀ ਖਰਚਾ ਕਰਾਤਾ ਜੀ।
ਕਿੰਨਾ ਖਰਚਾ ਹੋਇਆ?
ਸਾਡਾ ਚੌਦਾਂ ਪੰਦਰਾਂ ਲੱਖ ਦਾ ਖਰਚਾ ਲੱਗ ਚੁੱਕਿਆ ਸੀਗਾ ਜੀ।
ਤੇ ਤੁਸੀਂ ਸਾਰਾ ਪੈਲਸ ਵਗੈਰਾ ਜਿਹੜਾ,
ਸਭ ਕੁਝ ਕੀਤਾ ਹੋਇਆ ਸੀ ਸਰ, ਅਸੀਂ ਗੱਡੀਆਂ ਕੀਤੀਆਂ ਹੋਈਆਂ ਸੀ, ਪੈਲਸ ਕੀਤਾ ਹੋਇਆ ਸੀ, ਘਰੇ ਉਸ ਦਿਨ ਹਲਵਾਈ ਬੈਠੇ ਸੀਗੇ ਸਾਡੇ।
ਕੋਈ ਕੈਸ਼ ਵਗੈਰਾ ਵੀ ਤੁਹਾਡੇ ਤੋਂ ਲੈ ਕੇ ਗਈ?
ਸਰ, ਕੈਸ਼ ਸਾਡੇ ਕੋਲ, ਮੇਰੇ ਕੋਲ ਲੈ ਕੇ ਗਈ ਜੀ ਦੋ ਤਿੰਨ ਵਾਰੀ, ਜਿੱਦਾਂ ਮੈਨੂੰ ਮਿਲਣ ਆਉਂਦੀ ਰਹੀ ਇੱਥੇ, ਸਾਡੇ ਘਰੇ ਆਉਂਦੀ ਰਹੀ ਆ, ਉਦੋਂ ਇਹਨੇ ਦੋ ਤਿੰਨ ਵਾਰੀ ਮੈਨੂੰ ਕੈਸ਼ ਦਿੱਤਾ, ਇੱਕ ਵਾਰੀ ਮੈਂ ਵੀਹ ਹਜ਼ਾਰ ਦਿੱਤਾ। ਤੇ
ਉਦੋਂ ਬਾਅਦ ਚ ਕੋਈ ਸੰਪਰਕ ਹੋਇਆ ਹੋਵੇ ਤੁਹਾਡੇ ਨਾਲ?
ਨਹੀਂ ਜੀ, ਉਸ ਤੋਂ ਬਾਅਦ ਤਾਂ ਜਦੋਂ ਕਲੀਅਰ ਹੋ ਗਿਆ ਫਿਰ ਇਹਨੇ ਮੈਨੂੰ ਬਲੌਕ ਕਰਤਾ। ਉਹ ਇਹਦੇ ਨਾਲ ਜਿੰਨੇ ਵੀ ਮੈਂਬਰ ਗੱਲ ਕਰਦੇ ਸੀ ਮੇਰੇ ਨਾਲ, ਚਾਹੇ ਜਿਨ੍ਹਾਂ ਨੂੰ ਸਿਸਟਰ ਦੱਸਦੀ ਸੀ ਆਪਣਾ ਜਾਂ ਬ੍ਰਦਰ ਦੱਸਦੀ ਸੀ, ਉਹ ਸਭ ਨੇ ਮੈਨੂੰ ਬਲੌਕ ਕਰਤਾ ਜੀ।
ਤੇ ਬਾਈ ਜੀ, ਫਿਰ ਹੁਣ ਪੁਲਿਸ ਦੇ ਦੁਆਰਾ ਇੱਕ ਸਾਲ ਜਿਹੜਾ ਛਾਣਬੀਣ ਕੀਤੀ ਗਈ, ਫਿਰ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਕੀਤਾ ਗਿਆ ਹੈਗਾ, ਹੁਣ ਕੀ ਲੱਗਦਾ ਹੈਗਾ ਵੀ ਇਨਸਾਫ ਮਿਲੂਗਾ ਜੀ ਜਾਂ ਗੈਂਗ ਦਾ ਪਰਦਾਫਾਸ਼ ਹੋਊਗਾ ਪੂਰੇ ਦਾ ਪੂਰਾ?
ਹਾਂਜੀ ਹਾਂਜੀ ਸਰ, ਮੈਂ ਤਾਂ ਰਿਕੁਐਸਟ ਕਰਦਾ ਜੀ ਕਿ ਜੋ ਸਾਡੇ ਨਾਲ ਹੋਇਆ ਇਹਦਾ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਹ ਹ- ਹਰਕਤ ਕਰਨ ਤੋਂ ਬਾਅਦ ਮੇਰੇ ਪਾਪਾ ਨੂੰ ਅਟੈਕ ਆਇਆ ਜੀ। ਮੇਰੇ ਪਾਪਾ ਐਡਮਿਟ ਰਹੇ ਆ ਬਹੁਤ ਦਿਨ ਹਸਪੀਟਲ, ਮੇਰੀ ਮੰਮਾ ਬਿਮਾਰ ਰਹੇ ਆ, ਯਾਨੀ ਕਿ ਸਾਡੀ ਪੂਰੀ ਫੈਮਿਲੀ ਡਿਪਰੈਸ਼ਨ 'ਚ ਰਹੀ ਹੈ ਕਿ ਸਾਨੂੰ ਤਾਂ ਇਨਸਾਫ ਚਾਹੀਦਾ, ਔਰ ਜਿੰਨੇ ਵੀ ਮੁਲਾਜ਼ਮ ਮੇਰੇ ਨਾਲ ਸਾਥ ਦੇ ਰਹੇ ਆ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੋ ਮਿਲਦਾ, ਇਹੀ ਰਿਕੁਐਸਟ ਕਰਾਂਗਾ ਵੀ ਜੋ ਸਾਡਾ ਖਰਚਾ ਲੱਗਿਆ ਸਾਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਔਰ ਇਸ ਕੁੜੀ ਤੇ ਔਰ ਜਿੰਨੀ ਵੀ ਇਹ ਗੈਂਗ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਕਿ ਕੋਈ ਮੇਰੇ ਵਰਗਾ ਹੋਰ ਮੁੰਡਾ ਇਹਨਾਂ ਦੇ ਐਸੇ ਝਾਂਸੇ 'ਚ ਨਾ ਆ ਸਕੇ। ਔਰ ਮੈਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਗਾਣੀ ਗੱਲ ਗੱਲ ਕਹਿਣੀ ਚਾਹੁੰਦਾ ਜੀ ਕਿ ਤੁਸੀਂ ਸੋਸ਼ਲ ਮੀਡੀਆ ਤੇ ਬਿਲਕੁਲ ਕਿਸੇ ਤੇ ਟਰਸਟ ਨਾ ਕਰੋ। ਜੋ ਸਾਡੇ ਪੇਰੈਂਟਸ ਕਰਦੇ ਹੋ, ਉਹ ਕਦੀ ਆਪਣੇ ਬੱਚਿਆਂ ਨਾਲ ਮਾੜਾ ਨਹੀਂ ਕਰਦੇ, ਤਾਂ ਆਪਣੇ ਪੇਰੈਂਟਸ ਦੇ ਅੰਡਰ ਰਹੋ।
ਪੂਰੀ ਛਾਣਬੀਣ ਕਰਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਛਾਣਬੀਣ ਕਰਕੇ ਜੋ ਕਰਿਆ ਕਰੋ ਜੋ ਵੀ ਕਰਨਾ, ਨਹੀਂ ਤਾਂ ਤੁਸੀਂ ਮੇਰੇ ਵਰਗੇ ਇਹੀ ਹਾਦਸੇ ਦਾ ਤੁਸੀਂ ਵੀ ਸ਼ਿਕਾਰ ਹੋਵੋਗੇ। ਤਾਂ ਬਾਅਦ ਚੋਂ ਕਿਆ ਮਿਲਦਾ ਜੀ? ਕੋਈ ਸੁਸਾਈਡ ਕਰਦਾ, ਕੋਈ ਕੁਛ ਕਰਦਾ।